Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਅਸੀਂ ਪਹੁੰਚੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਅੱਜ ਸਾਰੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ। ਡੱਲੇਵਾਲ ਸਾਹਿਬ ਵੀ ਇੱਥੇ ਆਏ ਹੋਏ ਸੀਗੇ ਤੇ ਉਹਨਾਂ ਨੇ ਸਪੀਚ, ਅੱਜ 1 ਮਈ ਨੂੰ ਮਜ਼ਦੂਰ ਦਿਵਸ ਮਨਾਇਆ ਗਿਆ ਹੈ ਤੇ ਮਜ਼ਦੂਰਾਂ ਦੀ ਕੀ ਅਹਿਮੀਅਤ ਹੈ, ਉਹ ਇੱਥੇ ਦੱਸੀ ਗਈ ਹੈ। ਤੇ ਕਾਫੀ ਭਾਰੀ ਇਕੱਠ ਜੋ ਬੀਬੀਆਂ ਦਾ ਤੇ ਵੀਰਾਂ ਦਾ, ਕਿਸਾਨ ਜਥੇਬੰਦੀਆਂ ਦਾ ਇੱਥੇ ਹੋਇਆ ਸੀ। ਤੁਹਾਨੂੰ ਸਾਰਾ ਇਹ ਏਰੀਆ ਅਸੀਂ ਇੱਥੇ ਕਵਰੇਜ ਕਰਵਾਵਾਂਗੇ ਤੇ ਡੱਲੇਵਾਲ ਸਾਹਿਬ ਕੀ ਕਹਿ ਰਹੇ ਨੇ ਤੇ ਹੋਰ ਕਿਸਾਨ ਆਗੂ ਕੀ ਕਹਿ ਰਹੇ ਨੇ, ਉਹ ਅਸੀਂ ਸਾਰਾ ਤੁਹਾਨੂੰ ਦੱਸਾਂਗੇ। ਤੇ ਮੇਰੇ ਨਾਲ ਜੁੜੇ ਰਹੋ। Janta di awaz, ਹਰਪ੍ਰੀਤ ਕੌਰ ਘੱਗਾ।
ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੋਨੋਂ ਫਰਮਾਂ ਦਾ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੋਨੋਂ ਫਰਮਾਂ ਦਾ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ! ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ! ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ! ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ! ਭਾਰਤੀ ਜਨਤਾ ਪਾਰਟੀ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਤੋਂ ਨਾ ਝਾਕ ਕਰੋ! ਆਪਣੀ ਰਾਖੀ ਆਪ ਕਰੋ! ਸਰਕਾਰਾਂ ਤੋਂ ਨਾ ਝਾਕ ਕਰੋ! ਆਪਣੀ ਰਾਖੀ ਆਪ ਕਰੋ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ?
ਦੇ ਵਿੱਚ ਚਿਹਰਾ ਨੰਗਾ ਕਰਕੇ ਦਿਖਾਤਾ ਹੈ। ਦੇਖ ਰਹੇ ਹੋ ਕੀ ਹੋ ਰਿਹਾ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ, ਭਾਵੇਂ ਲੱਖ ਯਤਨ ਕਰ ਲੈਣ, ਜੋ ਮਰਜ਼ੀ ਕਰ ਲੈਣ, ਜਿਸ ਤਰੀਕੇ ਦੇ ਨਾਲ ਤੁਸੀਂ ਅੰਦੋਲਨ ਨੂੰ ਚਲਾ ਰਹੇ ਹੋ, ਇਹ ਦਿਨ ਦੂਰ ਨਹੀਂ, ਸਮਾਂ ਬਹੁਤ ਨੇੜੇ ਹੈ। ਵਾਹਿਗੁਰੂ ਕਿਰਪਾ ਕਰੇਗਾ, ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ। ਕਿਉਂਕਿ ਜਿਵੇਂ ਸਾਡੇ ਬਜ਼ੁਰਗ ਲੀਡਰ ਬਹਿਰੂ ਸਾਹਿਬ ਨੇ ਇੱਕ ਬੜੀ ਵੱਡੀ ਗੱਲ ਕੀਤੀ ਹੈ, ਕਹਿੰਦੇ ਵਿਸ਼ਲੇਸ਼ਣ ਆ ਚੁੱਕੇ ਨੇ। ਇੱਕ ਜ਼ਿੰਮੇਵਾਰ ਸੰਸਥਾ ਦਾ ਵਿਸ਼ਲੇਸ਼ਣ ਹੈ ਕਿ ਜਿਹੜੇ ਕਦੇ 400 ਪਾਰ ਦੀਆਂ ਗੱਲਾਂ ਕਰਦੇ ਸੀ, ਅੱਜ 225 ਤੋਂ ਵੀ ਥੱਲੇ ਆਏ ਬੈਠੇ ਨੇ। ਇਹਨਾਂ ਦਾ ਵਿਸ਼ਲੇਸ਼ਣ ਹੀ ਹੋਣਾ ਸ਼ੁਰੂ ਹੋ ਗਿਆ। ਸੋ ਇਹ ਗੱਲ ਜਿਹੜੀ ਗੱਲ ਹੈ, ਜਿੰਨਾ ਮਰਜ਼ੀ ਧੱਕਾ ਕਰ ਲੈਣ, ਜਿੰਨਾ ਧੱਕਾ ਕਰਨਗੇ, ਇੱਕ ਇੱਕ ਗੱਲ ਇਹਨਾਂ ਦੇ ਜੋੜਾਂ 'ਚ ਬੈਠਦੀ ਜਾਣੀ ਹੈ। ਆਹ ਜਿਹੜਾ ਸਾਡਾ ਨੌਜਵਾਨ, ਭਾਵੇਂ ਉਹ ਕਿਸੇ ਵੀ ਪਰਿਵਾਰ ਚੋਂ ਹੈ, ਜਿਹਨੂੰ ਫਾਂਸੀ ਦੇ ਕੇ, ਫਾਹੇ ਲਾ ਕੇ ਮਾਰਿਆ, ਉਹਦੀ ਆਵਾਜ਼ ਉੱਠਣੀ ਹੈ। ਉਹਨੇ ਵੀ ਇਹਨਾਂ ਮੋਦੀ ਦੀ ਸਰਕਾਰ ਦੇ, ਮੋਦੀ ਦੇ ਮੁਤਾਬਕ ਦੇ ਕਬਰ ਨੂੰ ਖੋਦਣ ਦੇ ਵਿੱਚ ਇੱਕ ਵੱਡਾ ਕੰਮ ਕਰਨਾ। ਤੁਸੀਂ ਦੇਖਿਓ ਕੀ ਬਣਨਾ ਹੈ। ਇਹ ਸਰਕਾਰ ਦੀ ਕਬਰ ਖੋਦੀ ਜਾਣੀ ਹੈ। ਸੌਖਾ ਨਹੀਂ ਇਹ ਕਰ ਲੈਣਾ, ਲੇਕਿਨ ਮੇਰੀ ਬੇਨਤੀ ਹੈ ਮੇਰੇ ਦੋਸਤੋ, ਸ਼ਾਂਤੀ ਰੱਖ ਕੇ ਜ਼ਰੂਰ ਚੱਲਿਓ। ਇਸ ਵੇਲੇ ਸੋਚੋ ਇਹਨਾਂ ਦੀ ਬਿਆਨਬਾਜ਼ੀ ਕੀ ਹੈ। ਜਦੋਂ ਇਹੋ ਜਿਹੀ ਬਿਆਨਬਾਜ਼ੀ ਦੇਣ, ਉਦੋਂ ਬਹੁਤ ਸਤਰਕ ਹੋਣਾ ਪੈਣਾ ਹੈ। ਅੰਦੋਲਨਕਾਰੀਆਂ ਨੂੰ ਖਾਸ ਕਰਕੇ ਸਤਰਕ ਹੋ ਕੇ ਰਹਿਣਾ ਪੈਣਾ ਹੈ। ਪਹਿਲਾਂ ਇਹਨਾਂ ਦੇ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਆਇਆ ਸੀ ਕਿ ਆਹ ਜਿਹੜੇ ਅੰਦੋਲਨਕਾਰੀ ਬੈਠੇ ਨੇ, ਇਹ ਅਲਗਾਓਵਾਦੀ ਨੇ। ਮੈਂ ਪਹਿਲਾਂ ਵੀ ਦੱਸ ਕੇ ਗਿਆ ਸੀ ਤੁਹਾਨੂੰ। ਇਦੋਂ ਬਾਅਦ ਇਹ ਕਿਹਾ ਉਹਨਾਂ ਨੇ ਕਿ ਚੋਣਾਂ ਦੇ ਦੌਰਾਨ ਇਹ ਕਿਸੇ ਤਰ੍ਹਾਂ ਦੀ ਅਰਾਜਕਤਾ ਫੈਲਾ ਸਕਦੇ ਨੇ। ਉਦੋਂ ਤੋਂ ਵੀ ਇਹ ਬੂ ਆਉਂਦੀ ਸੀ ਇਹਨਾਂ ਦੀ ਕਿ ਵਕਤ ਲਿਆਉਣਗੇ, ਇਹ ਸਮਾਂ ਲਿਆਉਣਗੇ, ਲੋਕਾਂ ਦੇ ਵਿੱਚ ਅਰਾਜਕਤਾ ਖੁਦ ਫੈਲਾਉਣਗੇ, ਕਿਤੇ ਨਾ ਕਿਤੇ ਦੰਗੇ ਭੜਕਾਉਣਗੇ। ਉਸ ਗੱਲ ਤੋਂ ਉਹਨਾਂ ਦੀ, ਉਸ ਬਿਆਨ ਤੋਂ ਬੂ ਆਉਂਦਾ ਸੀ। ਲੇਕਿਨ ਹੁਣ ਜਿਹੜਾ ਸਪਸ਼ਟ ਕਹਿਣਾ ਸ਼ੁਰੂ ਕਰਤਾ, ਦੇਸ਼ ਦੇ ਪ੍ਰਧਾਨ ਮੰਤਰੀ ਕਦੇ ਇਹੋ ਜਿਹੇ ਬਿਆਨ ਨਹੀਂ ਦਿੰਦੇ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ ਕਿ ਕੀ ਕਹਿ ਰਿਹਾ ਹੈ? ਕਹਿੰਦਾ ਜੇਕਰ ਇਹਨਾਂ ਦਾ ਰਾਜ ਆ ਗਿਆ, ਦੂਸਰੀ ਧਿਰ ਦਾ ਜੇ ਰਾਜ ਆ ਗਿਆ, ਕਹਿੰਦਾ ਤੁਹਾਡੇ ਮੰਗਲ ਸੂਤਰ ਵੀ ਖੋਹ ਲੈਣਗੇ। ਦੂਸਰੀ ਧਿਰ ਦਾ ਜੇ ਰਾਜ ਆ ਗਿਆ, ਤੁਹਾਡੀਆਂ ਪ੍ਰਾਪਰਟੀਆਂ ਖੋਹ ਲੈਣਗੇ। ਇੱਥੋਂ ਤੱਕ ਕਿ ਇੱਕ ਘੱਟ ਗਿਣਤੀ ਮੁਸਲਿਮ ਕਮਿਊਨਿਟੀ ਨੂੰ ਟਾਰਗੇਟ ਕਰਕੇ ਇਹਨਾਂ ਦੀ ਬਿਆਨਬਾਜ਼ੀ ਆਉਣੀ ਸ਼ੁਰੂ ਹੋ ਗਈ। ਇਹਦਾ ਮਤਲਬ ਦੇਸ਼ ਦੇ ਵਿਕਾਸ ਦੀ ਕੋਈ ਲੋੜ ਨਹੀਂ, ਦੇਸ਼ ਦੇ ਅੰਦਰ ਰੁਜ਼ਗਾਰ ਦੀ ਕੋਈ ਲੋੜ ਨਹੀਂ, ਦੇਸ਼ ਨੂੰ ਬਚਾਉਣ ਦੀ ਕੋਈ ਲੋੜ ਨਹੀਂ, ਸਿਰਫ ਸੱਤਾ ਲੈ ਕੇ ਆਉਣੀ ਹੈ। ਉਹਦੇ ਲਈ ਜੋ ਵੀ ਕੀਤਾ ਜਾ ਸਕਦਾ ਹੈ, ਹਿੰਦੂ ਮੁਸਲਮ ਕੀਤਾ ਜਾ ਸਕੇ ਕਰਨਗੇ, ਸਿੱਖ ਹਿੰਦੂ ਕਰਨ ਦੀ ਲੋੜ ਪਈ ਕਰਨਗੇ, ਜਾਤੀਆਂ ਤੋਂ ਗਾਹਾਂ, ਧਰਮਾਂ ਤੋਂ ਗਾਹਾਂ, ਸਟੇਟਾਂ ਦੀਆਂ ਆਪਸੀ ਲੜਾਈਆਂ ਕਰਵਾਉਣ ਦਾ ਯਤਨ ਵੀ ਕਰਨਗੇ। ਇਹ ਸਾਰਾ ਤੁਸੀਂ ਸੰਭਲ ਕੇ ਚੱਲਣਾ ਹੈ। ਆ ਥੋੜਾ ਜਿਹਾ ਸਮਾਂ ਲੰਘਾ ਲਓ ਸੰਭਲ ਕੇ। ਜਿਸ ਤਰੀਕੇ ਦੇ ਨਾਲ ਤੁਹਾਡਾ ਸਵਾਲਾਂ ਦਾ ਦੌਰ ਚੱਲ ਰਿਹਾ ਹੈ, ਉਹ ਸਵਾਲਾਂ ਦੇ ਦੌਰ ਦੇ ਅੰਦਰ ਇਹਨਾਂ ਦੇ ਕੋਲੇ ਤੁਹਾਡੇ ਸਵਾਲਾਂ ਦਾ ਜਵਾਬ ਕੋਈ ਨਹੀਂ ਦੋਸਤੋ। ਲੇਕਿਨ ਦੰਗੇ ਭੜਕਾਉਣ ਦੀ ਸਾਜ਼ਿਸ਼ ਹੈ ਇਹਨਾਂ ਲੋਕਾਂ ਦੀ। ਅੱਜ ਉਹਨਾਂ ਦੇ ਬਿਆਨਾਂ 'ਚੋਂ ਸਪਸ਼ਟ ਨਜ਼ਰ ਆ ਰਿਹਾ ਹੈ, ਇਹ ਕੁਝ ਵੀ ਕਰਵਾ ਸਕਦੇ ਆ, ਕਿਤੇ ਵੀ ਹਿੰਦੂ ਮੁਸਲਮ ਦਾ ਦੰਗਾ ਬਣਵਾ ਸਕਦੇ ਆ, ਕਿਤੇ ਵੀ ਹਿੰਦੂ ਸਿੱਖ ਦਾ ਦੰਗਾ ਬਣਵਾ ਸਕਦੇ ਆ। ਇਸ ਕਰਕੇ ਆਪਾਂ ਸਾਰਿਆਂ ਨੇ ਬੜਾ ਸੰਜਮ ਦੇ ਵਿੱਚ ਰਹਿ ਕੇ, ਬੜੇ ਤਹੱਮਲ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ, ਜਿਵੇਂ ਮੇਰਾ ਵੀਰ ਕਹਿ ਕੇ ਗਿਆ ਹੈ ਕਿ ਤੁਹਾਡੀ ਜਿਹੜੀ ਸਵਾਲਾਂ ਦੀ ਸ਼ਬਦਾਵਲੀ ਹੈ ਬੜੀ ਵਧੀਆ ਹੋਣੀ ਚਾਹੀਦੀ ਹੈ, ਪਤਾ ਲੱਗੇ ਕਿ ਸਵਾਲ ਹੋ ਰਹੇ ਨੇ। ਲੇਕਿਨ ਇਹ ਜ਼ਰੂਰ ਹੈ, ਘਬਰਾਹਟ ਆ ਚੁੱਕੀ ਹੈ, ਜਿਵੇਂ ਮੇਰੇ ਵੀਰ ਨੇ ਗੱਲ ਕੀਤੀ ਹੈ। ਤੇ ਦੇਖੋ, ਅਸੀਂ ਜਦੋਂ ਅੰਦੋਲਨ ਸ਼ੁਰੂ ਕੀਤਾ ਸੀ, ਅਸੀਂ ਉਸ ਵੇਲੇ ਇਹ ਸੋਚ ਕੇ ਨਹੀਂ ਸੀ ਕੀਤਾ ਕਿ ਅਸੀਂ ਚੋਣਾਂ ਦੇ ਸਮੇਂ ਤੇ ਵੀ ਇੱਥੇ ਬੈਠਣਾ ਹੈ। ਸਾਨੂੰ ਤਾਂ ਇਹ ਲੱਗਦਾ ਸੀ ਕਿ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ, ਸਰਕਾਰ ਨੂੰ ਯਾਦ ਕਰਾਉਣੇ ਆ, ਸਰਕਾਰ ਇਮਾਨਦਾਰ ਹੋਈ ਤਾਂ ਸਾਡੇ ਵਾਅਦੇ ਪੂਰੇ ਕਰੇਗੀ, ਕਿਹੜਾ ਨਵੀਂ ਮੰਗ ਲੈ ਕੇ ਚੱਲੇ ਆ। ਲੇਕਿਨ ਸਰਕਾਰ ਦੀ ਜਿਹੜੀ ਇਮਾਨਦਾਰੀ ਉਹ ਬਿਲਕੁਲ ਨਹੀਂ ਸੀ। ਸਰਕਾਰ ਦੇ ਅੰਦਰ ਜੋ ਪਾਪ ਸੀ ਉਹ ਸਪਸ਼ਟ ਦਿਸ ਗਿਆ ਆਪਾਂ ਨੂੰ ਕਿ ਆਪਾਂ ਨੂੰ 18 ਤਰੀਕ ਤੋਂ ਲੈ ਕੇ ਉਸ ਤੋਂ ਬਾਅਦ ਆਪਣੇ ਨਾਲ ਮੀਟਿੰਗ ਕਰਨ ਦੀ ਲੋੜ ਨਹੀਂ ਸਮਝੀ। ਲੇਕਿਨ ਇੱਕ ਗੱਲ ਨੋਟ ਕਰਿਓ, ਇਹ ਕੁਦਰਤ ਕਰਦੀ ਹੈ, ਭਗਵਾਨ ਕਰਦਾ, ਵਾਹਿਗੁਰੂ ਕਰਦਾ ਹੈ। ਇਹਨਾਂ ਦੀ ਵਿਚਾਰਿਆਂ ਦੀ ਕਿਸਮਤ ਫੁੱਟੀ ਆ, ਮੈਨੂੰ ਤਾਂ ਲੱਗਦਾ ਹੈ। ਕਿਉਂ? ਕਿਉਂਕਿ ਤੁਹਾਡਾ ਅੰਦੋਲਨ ਖਤਮ ਕਰਵਾਉਣ ਦੀ ਬਜਾਏ, ਤੁਹਾਡੀਆਂ ਮੰਗਾਂ ਮੰਨਣ ਦੀ ਬਜਾਏ ਅੰਦੋਲਨ ਨੂੰ ਖਿੱਚ ਕੇ ਚੋਣਾਂ ਦੇ ਸਮੇਂ ਤੇ ਲੈ ਆਏ। ਚੋਣਾਂ ਦੇ ਸਮੇਂ ਤੇ ਆਇਆ ਅੰਦੋਲਨ। ਅਸੀਂ ਕਿਹਾ ਸੀ ਕਿ ਇਹ ਅੰਦੋਲਨ ਦੁਨੀਆ ਦਾ ਪਹਿਲਾ ਅੰਦੋਲਨ ਹੋ ਨਿਬੜੇਗਾ, ਜਦੋਂ ਇੱਕ ਪਾਸੇ ਚੋਣਾਂ ਚੱਲਦੀਆਂ ਹੋਣਗੀਆਂ, ਇੱਕ ਪਾਸੇ ਕਿਸਾਨ ਅੰਦੋਲਨ ਕਰਦੇ ਹੋਣਗੇ, ਔਰ ਉਸ ਸਮੇਂ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਸੋਚਣਾ ਪਏਗਾ ਕਿਸਾਨਾਂ ਦੇ ਇਸ ਮੰਗਾਂ, ਮੁੱਦਿਆਂ ਤੇ ਮਸਲਿਆਂ ਦੇ ਉੱਤੇ। ਮੇਰੇ ਦੋਸਤੋ, ਉਹ ਅੱਜ ਸਾਰੇ ਸੋਚਣ ਲਈ ਮਜਬੂਰ ਹੋਏ ਨੇ। ਬੇਸ਼ੱਕ ਬੀਜੇਪੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਨਹੀਂ ਲੈ ਕੇ ਆਂਦੀਆਂ, ਲੇਕਿਨ ਇਹ ਸੋਚ ਲਿਓ ਕਿ ਤੁਹਾਡਾ ਜਿਹੜਾ ਸਵਾਲਾਂ ਦਾ ਦੌਰ ਚੱਲ ਰਿਹਾ ਹੈ, ਸਵਾਲਾਂ ਦੀ ਜਿਹੜੀ ਝੜੀ ਲਾਈ ਹੋਈ ਹੈ ਇਹਨਾਂ ਦੇ ਉੱਤੇ, ਥਾਂ ਥਾਂ ਤੇ ਘੇਰਦੇ ਹੋ, ਸਵਾਲ ਪੁੱਛਦੇ ਹੋ, ਇਹਨਾਂ ਕੋਲੇ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ। ਆ 2-3 ਦਿਨ ਤੋਂ ਲਗਾਤਾਰ ਇਹਨਾਂ ਦੀ ਕੋਸ਼ਿਸ਼ ਹੈ, ਕਦੇ ਕਿਸੇ ਨਾਲ ਗੱਲ ਕਰਦੇ ਆ, ਕਦੇ ਕਿਸੇ ਨਾਲ ਗੱਲ ਕਰਦੇ ਆ ਕਿ ਬੀਜੇਪੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ। ਉਹ ਭਾਈ, ਹੁਣ ਬੀਜੇਪੀ ਦੀਆਂ ਗੱਲਾਂ ਕਰਨ ਦੀ ਕੀ ਤੁਕ ਹੈ? ਬੀਜੇਪੀ ਕੋਲੇ ਸਮਾਂ ਸੀਗਾ ਜਦੋਂ ਅਸੀਂ ਅੰਦੋਲਨ ਲੜ ਰਹੇ ਸੀ, ਤੁਸੀਂ ਤਾਕਤ ਦੇ ਵਿੱਚ ਸੀ, ਉਦੋਂ ਕਰ ਲੈਂਦੇ, ਕਰਕੇ ਮਸਲੇ ਦਾ ਹੱਲ ਕਰ ਦਿੰਦੇ। ਉਹ ਕਿਹੜੀਆਂ ਗੱਲਾਂ ਕਰਨ ਦੀਆਂ ਗੱਲਾਂ ਕਰਦੇ ਹੋ? ਤੁਹਾਡੀ ਨੀਅਤ ਸਾਫ਼ ਨਜ਼ਰ ਆ ਰਹੀ ਹੈ ਕਿ ਤੁਸੀਂ ਕਾਰਪੋਰੇਟ ਪੱਖੀ ਹੋ, ਕਿਸਾਨ ਜਾਂ ਮਜ਼ਦੂਰ ਪੱਖੀ ਨਹੀਂ ਹੋ। ਤੁਸੀਂ ਜੋ ਫੈਸਲੇ ਲੈ ਕੇ ਚੱਲ ਰਹੇ ਹੋ, ਉਹ ਦਿਸ ਰਹੇ ਨੇ ਕਿ ਅੱਜ।